ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਚੜੈਕ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਬਾਈ ਕੰਮ ਕਰਦੇ ਆ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਟੋਟਲ 4 ਐਨੀਮਲ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਈ ਗੁਰਦਿੱਤ ਸਿੰਘ ਆ, ਪਿੰਡ ਚੜੈਕਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਜੀ।
ਮੋਬਾਈਲ ਨੰਬਰ ਜੀ?
7901755663।
ਠੀਕ ਆ ਜੀ, ਜਿਹੜੀ ਪਹਿਲਾਂ ਵੀਡੀਓ ਪਾਈ ਵਿਕ ਗਿਆ ਮਾਲ ਜੀ?
ਹਾਂ ਬਈ, ਮਾਲ ਤਾਂ ਅੱਜ ਵੀ ਗਾਂਗਾ 9 ਸੀਗੀਆਂ ਸਾਰੀਆਂ, ਚਾਰ ਰਹਿ ਗਈਆਂ, ਪੰਜ ਵੇਚੀਆਂ ਜੀ।
ਠੀਕ ਠੀਕ ਹੈ ਜੀ। ਪੰਜ ਵੇਚਤੀਆਂ, ਠੀਕ ਹੈ ਜੀ। ਤੇ ਇੱਕ ਨੰਬਰ ਬਈ HF ਤੋਂ ਸ਼ੁਰੂ ਕਰ ਲੈਂਦੇ, ਸੂਆ ਕਿੰਨਵਾਂ ਜੀ?
ਇਹ ਰੀਜਨਲ ਦੂਜਾ ਸੂਆ ਵੀਰ, ਪਿੰਡੋਂ ਹੀ ਲਈ ਆ ਗਾਂ, ਹੁਣੇ ਲੈ ਕੇ ਹੀ ਆਂਦੀ ਆ, ਧਲਿਆਰਾ ਹੀ ਪਾਇਆ ਹਜੇ ਸੰਗਲ ਲਾ ਕੇ।
ਠੀਕ ਹੈ ਜੀ। ਠੀਕ ਆ ਬਾਈ, ਦਿਨ ਕਿੰਨੇ ਲੈ ਜੂ ਜੀ?
ਹਾਂ, ਦਿਨ ਹਜੇ 7 ਪਿਆ ਵੀਰ, ਵਹਿੜ ਬਥੇਰੀ ਚੰਗੀ ਆ।
ਕਿੰਨਾ ਕੁ ਪਾਜੂ ਬਾਈ ਦੁੱਧ?
ਦੁੱਧ ਬਈ 16-17 ਲੀਟਰ ਪਲੂਣ ਦਾ ਦਿੱਤਾ ਵਾ ਵੱਛੀ ਦਾ, ਇਹ 10 ਦਿਨ ਲੈਂਦੀ ਆ ਵੱਛੀ, ਚੰਗੀ ਬਥੇਰੀ ਆ
ਠੀਕ ਹੈ ਜੀ। ਝੋਲ ਹਵਾਨੇ 'ਚ ਬਹੁਤ ਪਈ ਆ, ਥਣ ਭਾਂਡੇ ਦੀ ਬਹੁਤ ਸਾਫ ਆ, ਕੱਲਾ ਕੱਲਾ ਨਿਖੜਵਾਂ ਥਣ, ਸੋਹਣਾ ਫਿਟਿੰਗ ਵਾਲਾ ਠੋਸ ਹਵਾਨਾ। ਜਾਵੜੂ ਬਾਈ 18-19 ਕਿੱਲੋ ਨੂੰ?
ਬਈ, ਵੱਧ ਵੀ ਚਵਾ ਸਕਦੇ ਆ, ਵਹਿੜ ਦੇ ਚੀਪਾ ਹਜੇ ਸ਼ਹਿਦ ਹੀ ਆਉਂਦਾ ਲੈ।
ਠੀਕ ਹੈ ਜੀ, ਬਾਕੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਲੂ।
ਲੈ ਹਜੇ ਤਾਂ ਬਣੂ ਬਹੁਤ ਵੱਛੀ ਯਾਰ,
ਚੀਪਾ ਚੈੱਕ ਕਰ ਲਓ ਜੀ, ਤੋੜ ਕੇ ਦਿਖਾ ਦੀ ਬਾਈ। ਦੂਜਾ ਸੂਆ ਜੀ, ਦਿਨ ਡੇਟ ਮੁਤਾਬਕ ਬਾਈ ਦੱਸਦਾ ਹਫਤਾ ਪਿਆਗਾ, ਬਾਕੀ ਕਰਮ ਵਾਲਾ ਪਸ਼ੂ ਕਈ ਵਾਰ ਇੱਕ ਦੋ ਦਿਨ ਉੱਪਰ ਵੀ ਲੈ ਜਾਂਦਾ। ਕੱਦ ਕਾਠ ਦੀ ਵੀ ਕਰਮ ਵਾਲੀ ਚੰਗੀ ਆ।
ਪੂਰੀ ਵੱਡੀ ਆ ਯਾਰ,
ਪਿਛਲੇ ਸੂਏ ਬਾਈ ਦੱਸਦਾ ਕਿ 17 ਕਿਲੋ ਦੁੱਧ ਚੋਇਆ ਵਾ, ਐਤਕੀ ਯਾਰ ਪਲੱਸ ਦੀ ਉਮੀਦ ਆ। ਬਾਕੀ ਸੇਵਾ ਦਾ ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਲੂ। ਥਣਾਂ ਦੀ ਪੂਰੀ ਸਾਫ ਆ, ਓਕੇ ਆ ਜਮਾ ਜੀ।
ਜਮਾ ਓਕੇ ਵੀਰੇ, ਚਾਰੇ ਥਾਂ ਚੋਂ ਸ਼ਹਿਦ ਆਉਂਦਾ ਜਮਾ ਸ਼ਹਿਦ ਜਿਹਨੂੰ ਕਹਿੰਦੇ।
ਠੀਕ ਆ ਜੀ। ਝੋਲ ਹਵਾਨੇ 'ਚ ਬਹੁਤ ਪਈ ਆ, ਬਾਕੀ ਸੋਹਣਾ ਫਿਟਿੰਗ ਵਾਲਾ ਠੋਸ ਹਵਾਨਾ, ਥਣ ਪੂਰਾ ਟੌਪ ਦਾ ਨਿਖੜਵਾ, ਕੋਈ ਜੁੜਦਾ ਨਹੀਂ ਭਿੜਦਾ ਨਹੀਂ ਜੀ, ਹੱਥੀ ਚਵਾਈ ਵਾਲਾ ਥਣ ਆ, ਕੋਈ ਛੋਟਾ ਨਹੀਂ।
ਥਣ ਬਾਹਲਾ ਚੰਗਾ ਲੱਗਾ ਗਾਂ ਨੂੰ।
ਬਾਕੀ ਕੱਦ ਵਜਨ ਕਾਠ ਦੀ ਚੰਗੀ ਆ, ਸੋਹਣੀ ਫੇਸ ਕੁਆਲਿਟੀ, ਜਾਇਜ਼ ਜਿਹਾ ਮੁੱਲ ਬਾਈ।
ਮੁੱਲ ਤਾਂ ਭਰਾ ਕਰਨ ਨੂੰ ਭਲਾ 55,000 ਕਰਾਲਾ ਵਹਿੜ ਤਾਂ ਵੀ ਮੁੱਲ ਕਹਾਉਂਦੀ ਆ, ਪਰ ਜਿਹੜਾ ਲੈਣਾ ਏ ਉਹ 50 ਚੋਂ 1000 ਛੋਟ ਕਰਾਂਗੇ ਵੀਰੇ।
ਠੀਕ ਆ ਜੀ, 49,000 ਰੁਪਏ।
ਹਾਂ
ਠੀਕ ਆ ਜੀ। ਬਾਈ ਕਹਿੰਦਾ ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਓ, ਕੱਲੀ ਕੱਚੀ ਕੱਚੀ ਆ ਜੀ। 49,000, 50,000 ਚੋਂ 1,000 ਛੋੜ ਕਰਾਂਗੇ, 49,000 ਬਾਈ ਡਿਮਾਂਡ ਕਰਦੇ ਆ, ਕੱਲੇ ਉਹ ਚ ਛੋੜ ਛੱਪਾ ਹੀ ਹੋਊਗਾ। ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ। ਸੀਲ ਸਲੱਗ ਕਰਮ ਵਾਲੀ ਪੂਰੀ ਆ, ਥਣਾਂ ਦੀ ਓਕੇ ਆ, ਸੋਹਣੀ ਫੇਸ ਕੁਆਲਿਟੀ, ਚਾਹੇ ਜਵਾਕ ਬੈਠੇ ਰਹਿਣਾ ਜੀ ਸੀਲ ਸਲੱਗ ਦੇ। 2 ਨੰਬਰ ਬਾਈ, ਇਹਦੀ ਕੀ ਡਿਟੇਲ ਆ ਜੀ?
ਇਹ ਵੱਡੀ ਵਹਿੜ ਆ ਬਈ, ਦੂਆ ਸੂਆ ਇਹ ਆ,
ਠੀਕ ਹੈ ਜੀ, ਕਿੰਨੇ ਕੁ ਦਿਨ ਲੈ ਜੂ ਬਾਈ?
ਇਹਨੇ ਹਜੇ 10 ਦਿਨ ਪਏ ਵੀਰ।
ਕਿੰਨਾ ਕੁ ਬਾਜੂ ਦੁੱਧ?
ਦੁੱਧ ਇਹਨੇ 22 ਲੀਟਰ ਪਲੂਣ ਨੇ ਦਿੱਤਾ ਭਰਾ, ਬਾਕੀ ਜੋ ਗਾਂ ਤੁਰੂ ਵੀ ਦੱਸੂਗੀ ਆਪ ਹੀ।
ਠੀਕ ਹੈ ਜੀ। ਬਾਕੀ ਕੱਦ ਕਾਠ ਤੇ ਵਜਨ ਵਾਲੀ ਆ, ਪੂਰੀ ਸੰਭੀ ਪਲੀ, ਸੂਆ ਦੂਜਾ, ਪਲੂਣ ਦਾ 22 ਲੀਟਰ ਬਾਈ ਦੱਸਦਾ ਦਿੱਤਾ ਵਾ, ਦਿਨ ਡੇਟ ਮੁਤਾਬਕ ਦੱਸ ਪਏ ਆ। ਹਵਾਨਾ ਤਾਂ ਕਰਮ ਵਾਲੀ ਨੇ ਇੱਕ ਹਿਸਾਬ ਦਾ ਸਟਾਰਟ ਹੀ ਕੀਤਾ ਬਣਾਉਣਾ, ਜਿੱਦੇ ਕਰਮ ਵਾਲੀ ਤਿਆਰ ਹੋ ਗਈ ਪੂਰਾ ਟੌਪ ਦਾ ਤੇ ਵੱਡਾ ਹਵਾਨਾ ਤਿਆਰ ਕਰੂਗੀ।
ਬਹੁਤ ਪਲੀ ਵਹਿੜ ਆ,
ਝੋਲ ਹੀ ਬਹੁਤ ਪਈ ਆ ਬਾਈ ਹਵਾਨੇ 'ਚ ਹਜੇ, ਪੂਰੀਆਂ ਵਾਲਟਲਾਂ। ਬਾਕੀ ਥਣਾਂ ਦਾ ਸਾਈਜ਼ ਸੋਹਣਾ ਗੈਪ ਤੇ ਲੱਗਿਆ, ਹੱਥੀ ਚਵਾਈ ਵਾਲਾ ਥਣ, ਕੱਲਾ ਕੱਲਾ ਨਿਖੜਵਾ।
ਵਿਖਾ ਦੇ ਭਰਾ,
ਝੋਲ ਤਾਂ ਬਈ ਹਜੇ ਇੱਕ ਹਿਸਾਬ ਦਾ ਸਟਾਰਟ ਹੀ ਹੋਇਆ ਹਵਾਨਾ, 10 ਦਿਨਾਂ 'ਚ ਪੂਰਾ ਫੁੱਲ ਭਰ ਲੈਣਾ। ਚੰਗੇ ਬੋਡੀ ਸਟਰਕਚਰ ਦੀ ਆ, ਵਜਨ ਵਾਲੀ ਆ, ਕੋਈ ਲਿੱਸੀ ਨਹੀਂ ਫਿੱਕੀ ਨਹੀਂ।
ਪੂਰੀ ਵਜਨ ਵਾਲੀ। ਤੇ
ਇਹਦਾ ਮੁੱਲ ਬਈ ਜਾਇਜ਼?
ਇਹਦਾ ਬਾਈ ਕੱਚੀ ਦਾ ਮੁੱਲ ਅੱਜ 50,000 ਆ, ਤਿਆਰ ਹੋਈ ਦਾ ਵਹਿੜ 75 ਦੀ ਆ ਬਾਈ।
ਠੀਕ ਆ ਜੀ, ਕੱਲੀ ਕੱਚੀ ਕੱਚੀ ਆ ਜੀ, ਜੇ 4 ਦਿਨ ਸਾਂਭ ਕੇ ਵੇਚਣੀ ਹੋਵੇ ਤਾਂ ਵੀ 4 ਪੈਸੇ ਦੇ ਦੂ।
ਹਾਂ,
ਕੱਚੀ ਦਾ ਮੁੱਲ 50,000 ਰੁਪਈਆ, ਵਿੱਚੋਂ ਕੱਲੀ ਛੋੜ ਹੀ ਹੋਊ ਖੁਸ਼ੀ ਨਾਮੇ ਦੀ। ਜਿੱਦੇ ਤਿਆਰ ਹੋ ਗਈ ਉੱਦੇ ਬਾਈ ਕਹਿੰਦਾ ਮੁੱਲ ਹੋਰ ਹੋਊਗਾ, ਜਿਹਨੂੰ ਜਚੂਗੀ।
ਤੈਨੂੰ ਵੀ ਦਿਸੀ ਜਾਂਦੀ ਪੈਂਦੇ ਵਹਿੜ ਵੀ ਕਿੰਨੀ ਵਜਨ ਵਾਲੀ ਆ, ਕਿਹੜਾ ਉਹੋ ਜੀ ਆ।
ਸਹੀ ਗੱਲ ਆ ਜੀ। ਜਦੋਂ ਬਈ ਆ ਕੇ ਵੇਖਣਗੇ ਵੀਡੀਓ ਤੇ ਹੋ ਸਕਦਾ ਘੱਟ ਲੱਗਦੀ ਹੋਵੇ, ਪਰ ਫੁੱਲ ਵਜਨ ਵਾਲੀ ਆ ਜੀ, ਸੰਭੀ ਪਲੀ ਚੰਗੀ ਆ। ਜੇ ਇਹਨੇ ਬਈ 20 22 ਨਾ ਦਿੱਤਾ ਤਾਂ ਫਿਰ ਦੇਣਾ ਵੀ ਕਿਹਨੇ ਆ। ਥਣਾਂ ਦੇ ਸਾਈਜ਼ ਸੋਹਣੇ ਆ, ਸੀਲ ਸਲੱਗ ਦਾ ਅੰਤ ਕੋਈ ਨਹੀਂ, ਚਾਹੇ ਨਿਆਣਾ ਪਾਉਣਾ ਪਾ ਲਿਓ, ਨਹੀਂ ਪਾਉਣਾ ਨਾ ਪਾਇਓ। ਹਜੇ ਤਾਂ ਬਈ ਹਵਾਨਾ ਇਹਦੀ ਸਟਾਰਟਿੰਗ ਹੀ ਆ, ਫੁੱਲ ਭਰਨਾ ਜੀ ਹਵਾਨਾ ਇਹਨੇ।
ਬਹੁਤ ਚੰਗੀ ਵਹਿੜ ਆ ਯਾਰ।
3 ਨੰਬਰ ਬਈ ਸਿੰਗਾਂ ਵਾਲੀ, ਮਾਰਦੀ ਮੁਰਦੀ ਤਾਂ ਨਹੀਂ ਬਈ ਆਹ?
ਇਹ ਚੁੰਗੀ ਆ, ਝੁੰਗਾ ਪਸ਼ੂ ਹੀ ਕਰਮ ਵਾਲਾ ਹੁੰਦਾ ਘਰੇ।
ਠੀਕ ਹੈ ਜੀ। ਸੂਆ ਕਿੰਨਵਾਂ ਜੀ?
ਸੂਆ ਇਹਦਾ ਰੀਜਨਲ ਦੂਜਾ ਸੂਆ,
ਠੀਕ ਹੈ ਜੀ, ਲੈ ਚੱਲੀ ਬਈ ਉਧਰ ਨੂੰ। ਫੇਸ ਕੁਆਲਿਟੀ ਚੈੱਕ ਕਰ ਲਓ, ਮਾਰਨ ਵਾਲਾ ਤਾਂ ਵਰਕਾ ਹੀ ਹੈ ਨਹੀਂ ਜੀ। ਝੁੰਗੀ ਆ, ਕਹਿੰਦੇ ਕਰਮ ਵਾਲੀ ਹੁੰਦੀ ਆ। ਬਾਕੀ ਵਹਿੜ ਚੰਗੀ ਆ, ਚਮਕ ਦਮਕ ਫੁੱਲ ਆ ਜੀ।
ਚੌਂਕ ਵਾਲੀ ਆ ਵਹਿੜ ਚ,
ਦੂਜਾ ਸੂਆ, ਦਿਨ ਕਿੰਨੇ ਲੈ ਜੂ ਬਾਈ?
ਦਿਨ 7 ਪਏ ਆ।
ਠੀਕ ਹੈ ਜੀ, ਹਫਤਾ ਪਿਆ। ਬਾਕੀ ਕਈ ਵਾਰ 1-2 ਦਿਨ ਪਸ਼ੂ ਉੱਪਰ ਵੀ ਲੈ ਜਾਂਦਾ।
ਐ ਨਾ ਕੋਈ ਸਮਝ ਲਓ ਸਿੰਗ ਆ, ਆਹ ਸਿੱਟਤਾ ਰੱਸਾ ਆ ਬਹਿ ਥੱਲੇ।
ਠੀਕ ਹੈ ਜੀ, ਲਓ ਜੀ, ਲਓ ਜੀ, ਦੂਰੋਂ ਕਰਕੇ ਦਿਖਾ ਦਿੰਨੇ ਆਪਾਂ। ਭਲਾ ਵਿਹੜੇ ਦੇ ਵਿਚਾਲੇ ਬਹਾ ਕੇ ਚੋਲੋ ਬਈ।
ਹਾਂ,
ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਕੋਈ ਫੋਟ ਨਹੀਂ, ਸ਼ਾਂਖ ਨਹੀਂ, ਕੱਲਾ ਕੱਲਾ ਨਿਖੜਵਾਂ ਥਣ ਲੱਗਿਆ ਵਾ। ਬਾਕੀ ਸੂਆ ਦੂਜਾ, ਹਵਾਨਾ ਇਹਨੇ ਵੀ ਸਟਾਰਟ ਹੀ ਕੀਤਾ ਬਣਾਉਣਾ, ਸੋਹਣਾ ਤੇ ਵੱਡਾ ਹਵਾਨਾ ਤਿਆਰ ਕਰੂ, ਕਿਉਂਕਿ ਝੋਲ ਬਹੁਤ ਆ ਜੀ ਹਵਾਨੇ, ਚੈੱਕ ਕਰ ਸਕਦੇ ਹੋ।
ਚੌਂਕ ਵਿਖਾ ਦੇ, ਪਿੱਛੋਂ ਵਿਖਾ ਦੇ।
ਬਾਕੀ ਸੀਲ ਸਾਊ ਦਾ ਅੰਤ ਕੋਈ ਨਹੀਂ। ਸਕਿਨ ਦੀ ਸ਼ਾਈਨਿੰਗ ਦੇਖੋ, ਲਿਸ਼ਕਾ ਮਾਰਦੀ ਆ ਬਈ ਧੁੱਪੇ ਦਾ। ਇਹਦਾ ਮੁੱਲ ਬਈ
ਇਹ ਵੀਰੇ ਕੱਚੀ ਵਹਿੜ ਦੇਵਾਂਗੇ ਹਾਂ ਨਾ 42,500 ਦੀ।
42.5 ਦੀ।
ਹਾਂ
ਠੀਕ ਹੈ ਜੀ, ਕੱਚੀ ਵਹਿੜ ਅੱਜ ਦੇ ਜਦੋਂ ਤਿਆਰ ਹੋ ਗਈ ਉਦੋਂ ਤਾਂ ਬਈ ਆਹ ਰੇਟ ਨਹੀਂ ਮਿਲਣਾ। ਅੱਜ ਦਾ ਮੁੱਲ 42,500, ਛੋੜ ਹੋਊ ਕੱਲੀ।
ਯਾਰ, ਕਿਸੇ ਗਾਂ 'ਚ ਇੰਨੀ ਚੌਂਕ ਨਹੀਂ ਹੋਣੀ ਜਿੰਨੀ ਇਹ 'ਚ।
ਨਹੀਂ ਹੈ, ਨਹੀਂ ਹੋਣੀ ਬਈ, ਕਿਸੇ ਕਿਸੇ 'ਚ ਹੀ ਆਉਂਦੀ ਆ। ਫੁੱਲ ਚਮਕ ਦਮਕ ਵਾਲੀ ਗਾਂ ਏ, ਸੇਵਾ ਗੁਰ ਕਿਸੇ ਦੀ ਚੰਗੀ ਸੀ, ਬਾਕੀ ਊਂ ਵੀ ਕਰਮਾਂ ਵਾਲੀ ਆ ਜੀ, ਝੁੰਗੀ ਆ। ਝੋਲ ਚੈੱਕ ਕਰ ਲਓ, ਸੀਲ ਸਲਾਊ ਦਾ ਸਲੱਗ ਦਾ ਅੰਤ ਕੋਈ ਨਹੀਂ ਜੀ ਵੱਛੀ ਦਾ। ਬਾਕੀ ਦੁੱਧ ਤੁਹਾਡੀ ਸੇਵਾ ਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਲੂ। 42,500 ਰੁਪਏ ਦੀ ਬਾਈ ਕਹਿੰਦਾ ਵਹਿੜ ਦੇ ਦਾਂਗੇ ਅੱਜ ਕੱਚੀ ਕੱਚੀ
ਵਹਿੜਾਂ ਸਾਰੀਆਂ ਚਾਰੇ ਹੀ ਚੰਗੀਆਂ, ਅੱਜ ਕੋਈ ਛੋਟੇ ਕੱਦ ਦੀ ਹੈ ਨਹੀਂ, ਐ ਨਾ ਕੋਈ ਸਮਝ ਲੈ ਵੀ ਛੋਟੀਆਂ ਵਹਿੜਾਂ, ਸਾਰੀਆਂ ਵਹਿੜਾਂ ਵੱਡੀਆਂ, ਤਕਰੀਬਨ 5 ਫੁੱਟ ਦੇ ਨੇੜੇ ਤੇੜੇ, ਹਾਈਟ 5 ਹੋਵੇ, 5 1 ਇੰਨੀ ਹੋਊ ਸਾਰਿਆਂ ਦੀ।
ਵੱਡੇ ਦੀ। ਸਹੀ ਗੱਲ ਆ ਜੀ, 5 ਦੇ ਆਸ ਬਗੈਰ ਤੇ ਜਾਏ ਨਹੀਂ ਕੋਈ 4 ਫੁੱਟ 4.25, ਉਹ ਗੱਲ ਹੈ ਨੀਗਾ, ਸਾਰੀਆਂ ਵੱਡੀਆਂ।
ਹਾਂ ਹਾਂ ਹਾਂ, ਛੋਟੀਆਂ ਨਹੀਂ ਆ, ਸਾਰੀਆਂ ਹੀ ਵੱਡੀਆਂ।
ਹੈ ਵੀ ਗਰਮੀ ਦੇ ਤੋਹਫੇ ਹੀ ਆ ਬਾਈ, ਕੋਈ ਕਿਸੇ ਨੇ ਗਰਮੀ ਨਹੀਂ ਮਨਾਉਣੀ ਨਹੀਂ ਤੇ ਫੈਟ ਚੰਗੀ ਆਉਣੀ ਆ।
ਹਾਂ,
4 ਨੰਬਰ ਬਾਈ, ਇਹਦੀ ਕੀ ਡਿਟੇਲ ਆ ਜੀ?
ਇਹ ਬਈ ਪਲੂਣ ਵੈੜ ਸੂੰਦੀ ਆ ਹੁਣ।
ਹਾਂ, ਦਿਨ ਕਿੰਨੇ ਲੈ ਜੂ ਬਾਈ?
ਦਿਨ ਹਜੇ 7 ਪਏ ਵੀਰੇ।
ਕਿੰਨਾ ਕੁ ਪਾ ਜੂ ਜੀ?
ਦੁੱਧ ਬਈ ਵੈੜ ਕੱਦ ਵਾਲੀ ਆ, ਯਾਨੀ 17 18 ਕਿਲੋ ਦੀ ਗਾਰੰਟੀ ਤੇ ਦੇਵਾਂਗੇ ਵੈੜ ਇਹ।
ਦੰਦੋ ਜੀ?
ਦੰਦੋਂ ਬਈ ਇਹ ਛਿੱਗੀ ਆ, ਵੱਡੀ ਹੋਈ ਬਣੀ ਵੀ।
ਠੀਕ, ਤੋਰ ਕੇ ਦਿਖਾ ਦਿਓ ਜੀ। ਚਮਕ ਦਮਕ ਇਹਦੀ ਵੀ ਬਹੁਤ ਆ, ਜਰਸੀ ਜੀ ਪੈ ਜਾਂਦੀ ਹੈ ਨਾ ਬਾਈ?
ਹਾਂਜੀ, ਜਰਸੀ ਆ ਬਈ ਕਾਲੇ ਰੰਗ ਦੀ।
ਪਹਿਲਾ ਸੂਆ, ਕਾਲੇ ਰੰਗ ਦੀ ਜਰਸੀ, ਚੰਗੇ ਕੱਦ ਕਾਠ ਵਾਲੀ ਆ, ਕੋਈ ਛੋਟੀ ਨਾ ਸਮਝ ਲੇ। ਥਣ ਬਹੁਤ ਟੌਪ ਦਾ ਲੱਗਿਆ, ਆਪਾਂ ਨੇੜੇ ਤੋਂ ਚੈੱਕ ਕਰਾ ਦਾਂਗੇ ਬਈ, ਰੋਕ ਲਈ ਕਰਾਂ ਥਣ ਤੁਹਾਨੂੰ ਦਿਖਾ ਦਿੰਨੇ ਆ ਜੀ। ਬਾਕੀ ਹਵਾਨੇ ਦੇ ਝੋਲ ਚੈੱਕ ਕਰੋ, ਥਣ ਬਹੁਤ ਸੋਹਣਾ ਝੋਲ ਹਵਾਨ ਸਹੀ, ਕਿਸੇ ਗੱਲ ਨਾਲ ਹੀ ਸੂਣਾ ਇਹਨੇ ਜੀ।
ਆਏ ਨੀ ਵੀ ਆਏ ਨੀ ਆਏ ਸੂਪੂ।
ਝੋਲ ਹਵਾਨੇ ਦੇ ਚੈੱਕ ਕਰੋ ਬਾਈ, ਹਫਤਾ ਪਿਆ ਸੂਣ ਚ ਤੇ ਹਫਤੇ ਤੀਕਰ ਦਾ ਹਵਾਨੇ ਦੀਆਂ ਗੱਲਾਂ ਬਾਤਾਂ ਹੀ ਹੋਰ ਹੋ ਜਾਣੀਆਂ। 17 18 ਕਿਲੋ।
18 17 18 ਕਿਲੋ ਦੀ ਆਪਾਂ ਗਾਰੰਟੀ ਵੀ ਦੇ ਦਾਂਗੇ ਵੈੜ ਦੀ ਇਹਦੀ।
ਠੀਕ ਹੈ ਜੀ, ਲੇਖਾ ਕੋਈ ਨਹੀਂ।
ਕਿਉਂ ਵੈੜ ਦਾ ਉੱਤੋਂ ਵਜਨ ਵਜਨ ਪਿੱਠ ਪੁੜਾ ਬਾਹਲਾ ਚੰਗਾ ਵੈੜ ਦਾ।
ਬਾਕੀ ਬਾਈ ਚੰਗੀ ਆ, ਵਜਨ ਵਾਲੀ ਆ, ਚੰਗੀ ਸੰਭੀ ਪਲੀ, ਸਕਿਨ ਵਾਲੀ, ਸ਼ਾਈਨਿੰਗ ਕਰਦੀ ਆ ਫੁੱਲ, ਧੁੱਪੇ ਜਦੋਂ ਦੇਖੋਗੇ ਹਵਾਨਾ ਚੰਗਾ ਤਿਆਰ ਕਰਦੀ ਹੁੰਦੀ ਹੈ। ਹਫਤੇ ਤੀਕਰ ਤਾਂ ਪੂਰਾ ਟੌਪ ਦਾ ਹਵਾਨਾ ਤਿਆਰ ਕਰ ਲੈਣਾ। ਮੇਨ ਗੱਲ ਸੀਲ ਸਲੱਗ ਪੌਰੀ ਆ, ਥਣਾਂ ਦੀਆਂ ਬਾਈ ਸਾਰੀਆਂ ਹੀ ਓਕੇ ਆ ਜੀ।
ਹਾਂ ਹਾਂ ਵੀਰੇ, ਥਣਾਂ ਦੀ ਗਾਰੰਟੀ ਹੋਊ ਯਾਰ।
ਠੀਕ ਹੈ ਇਹ, ਠੀਕ ਹੈ ਜੀ। ਇਹਦਾ ਮੁੱਲ ਬਾਈ?
ਇਹ ਵੀ 42.5 ਦੀ ਯਾਰ,
ਠੀਕ ਹੈ ਜੀ, ਜੋੜਾ ਲੈ ਲੈ।
ਜੋੜਾ ਮਾਨਤਨ ਕਰ।
ਠੀਕ ਹੈ ਜੀ, ਇਹਦਾ ਮੁੱਲ ਵੀ 42,500।
ਆਏ ਨੀ ਵੈੜ ਆਈ ਬਹਿ ਜਾ, ਆਏ ਨੀ ਪਲੂਣ ਵੱਛੀ ਦੀ ਲੱਤਾਂ ਮਾਰੂ ਜਾਂ ਛੜਾ ਮਾਰੂ ਲੈ।
ਲਓ ਜੀ, ਐਂ ਬਹਿ ਜਾਓ,
ਕੀ ਜਮਾਂ ਸ਼ਹਿਦ ਆਉਂਦਾ ਹਜੇ ਲੈ।
ਪਿਲਾਂ ਬੰਨਣ ਦੀ ਤਾਂ ਲੋੜ ਹੀ ਨਹੀਂ ਬਾਈ। ਚੈੱਕ ਕਰੋ, ਦਿਨ ਲੈ ਜੂ ਬਾਈ ਹਜੇ ਤਾਂ ਖੁੱਲੇ।
ਦਿਨ ਲਈ ਵੱਛੀ ਕੋਈ ਗੱਲ ਕਰਕੇ ਸੂਗੀ, ਆਏ ਨੀ ਵੀ ਉਹੋ ਜਿਹੀ ਵੱਛੀ ਆ ਲੂਤਲਾ ਲੈ।
ਸਹੀ ਗੱਲ ਹੈ, ਝੋਲ ਵੀ ਚੰਗੀ ਪਈ ਆ। 42,500 ਇਹਦਾ ਮੁੱਲ ਕਰਦੇ ਆ, ਜੇ ਕੋਈ ਜੋੜਾ ਲੈ ਲੂਗਾ ਤਾਂ ਮਾਣ ਤਾਣ ਖੁੱਲਾ ਹੋ ਜਾਊਗਾ। ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।